ਹਾਂਜੀ, ਤੁਹਾਨੂੰ ਅੱਜ ਦਿਖਾਉਂਦੇ ਆ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ, ਜਿਹੜਾ ਸਰਾਭੇ ਬਣਿਆ ਹੋਇਆ ਪਿੰਡ ਦੇ ਵਿੱਚ। ਬਹੁਤ ਸੋਹਣੀ ਇਮਾਰਤ ਉੱਤੇ ਸਾਂਭ ਕੇ ਰੱਖੀ ਹੋਈ ਆ। ਬਣੇ ਰਹੋ ਵੀਡੀਓ ਦੇ ਵਿੱਚ। ਐਂਟਰ ਹੁੰਨੇ ਆ ਆਪਾਂ ਹੁਣ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਬਾਹਰਲੀ ਲੁੱਕ ਆ ਸਾਰੀ। ਅੰਦਰ ਐਂਟਰ ਹੋਣ ਸਾਰ ਕਰਤਾਰ ਸਿੰਘ ਸਰਾਭਾ ਜੀ ਦੀ ਪਹਿਲਾਂ ਲੱਗੀ ਹੋਈ ਹੈ ਜੀ ਫੋਟੋ, ਬਹੁਤ ਸੋਹਣੀ ਬਣਾਈ ਹੋਈ ਆ। ਤੇ ਆ ਪਹਿਲੇ ਰੂਮ ਦੇ ਵਿੱਚੋਂ ਬਰਾਂਡੇ ਤੋਂ ਅੰਦਰ ਆ ਕੇ ਉਹ ਚ ਆ ਗਏ। ਇਹਦੇ ਨਾਲ ਹੀ ਆ ਅਗਲਾ ਰੂਮ ਆ। ਤੁਹਾਨੂੰ ਦੱਸਾਂਗੇ ਵੀ ਕਿੰਨੇ ਜਣੇ ਇਹ ਚ ਰਹਿੰਦੇ ਸੀ, ਕਿੱਡਾ ਬੜਾ ਘਰ ਆ। ਦੂਜਾ ਰੂਮ ਆ, ਸਾਰਾ ਕੁਝ ਉਦਾਂ ਹੀ ਸਾਂਭ ਕੇ ਰੱਖਿਆ ਹੋਇਆ, ਉਹੀ ਮੰਜੇ ਨੇ, ਉਹੀ ਬੈੱਡ, ਸਾਰਾ ਕੁਝ ਉਹੀ ਚੀਜ਼ ਰੱਖੀ ਹੋਈ ਆ। ਕਿਹੜੀਆਂ ਕਿਹੜੀਆਂ ਕਿਤਾਬਾਂ ਪੜ੍ਹਦੇ ਸੀ ਉਹ ਸਾਰਾ ਕੁਝ ਆ, ਪੱਖਾ ਤੇ ਹੋਰ ਜਿੰਨਾ ਵੀ ਕੁਰਸੀ ਬੈਠਣ ਵਾਲੀਆਂ, ਕੁੱਲ ਮਿਲਾ ਕੇ ਸਾਰਾ ਕੁਝ ਉਹੀ ਹੈ। ਇਹਦੇ ਵਿੱਚ ਕੋਈ ਵੀ ਬਾਅਦ ਚੋਂ ਐਡ ਨਹੀਂ ਕੀਤਾ। ਆਹ ਕੁਰਸੀ ਆ ਉਹੀ ਪੁਰਾਣੀ ਤੇ ਇੱਧਰ ਸੰਦੂਕ ਪਿਆ ਆ। ਬੁੱਕਾਂ ਨੇ, ਕਿਤਾਬਾਂ ਜਿਹੜੀਆਂ ਪੜ੍ਹਦੇ ਸੀ ਉਹਨਾਂ ਦੀਆਂ ਹੈਗੀਆਂ ਨੇ। ਆ ਸਾਰਾ ਸਮਾਨ ਜੱਦਾ ਹੀ ਆ। ਆਹ ਚੀਜ਼ ਇੱਕ ਉੱਥੇ ਪਈ ਆ, ਮੈਨੂੰ ਨਹੀਂ ਪਤਾ ਲੱਗਿਆ ਕੀ ਆ, ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਇਹਦੇ ਵਿੱਚ ਤਿੰਨ ਪਰਿਵਾਰ ਰਹਿੰਦੇ ਸੀ ਐਡੇ ਘਰ ਦੇ ਵਿੱਚ, ਤਿੰਨ ਪਰਿਵਾਰ ਦੇ ਜੀ ਸਾਰੇ ਜਣੇ। ਬਸ ਐਡਾ ਕੁ ਬੜਾ ਘਰ ਆ। ਇਹਦੇ ਵਿੱਚ ਨਲਕਾ ਵੀ ਲੱਗਿਆ ਹੋਇਆ, ਚੈੱਕ ਕਰੋ। ਬਸ ਆ ਸਾਰਾ ਘਰ ਤੁਹਾਨੂੰ ਦਿਖਾਤਾ। ਵੀਡੀਓ ਕਿਹੋ ਜਿਹੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।